ਆਪੋਜੀਸ਼ਨ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦਾ ਇੱਕ ਛੱਡਿਆ ਹੋਇਆ ਸ਼ਗੂਫਾ ਹੈ ਵੀ ਜੀ ਸੁਨੀਲ ਜਾਖੜ ਰਿਜ਼ਾਈਨ ਕਰ ਗਿਆ ਜੀ। ਸਵਾਲ ਹੀ ਪੈਦਾ ਨਹੀਂ, ਕਿਉਂ ਕਰਨਾ? ਇਦਾਂ ਤਾਂ ਕੋਈ ਨਹੀਂ ਹੁੰਦਾ ਵੀ ਅਸਤੀਫਾ ਦੇ ਕੇ ਤੇ ਬੰਦਾ ਕਹੇ ਜੀ ਮੈਂ ਅਸਤੀਫਾ ਦੇ ਦਿੱਤਾ, ਇਹ ਹੋ ਨਹੀਂ ਸਕਦਾ। ਜਿੰਨਾ ਕਿਸਾਨਾਂ ਲਈ ਇਸ ਵਕਤ ਸਾਡੀ ਸਰਕਾਰ ਕਰ ਰਹੀ ਹੈ ਸੈਂਟਰ ਦੀ, ਕਿਸੇ ਨੇ ਵੀ ਨਹੀਂ ਕੀਤਾ। ਜੇ ਮੈਂ ਵੀ ਸੁਭਾਵਕ ਉਹਨਾਂ ਦੀ ਜਗ੍ਹਾ ਕਿਤੇ ਇਹੋ ਜਿਹੀ ਸਿਚੁਏਸ਼ਨ ਤੇ ਹੁੰਦਾ ਤੇ ਮੈਂ ਸਮਝਣਾ ਵੀ ਪਾਰਟੀ ਵੀ ਮੈਂ ਆਪਣਾ ਅਸਤੀਫਾ ਦੇਵਾਂ, ਤਾਂ ਪਾਰਟੀ ਨੇ ਇਸ ਨੂੰ ਸਮਝਿਆ ਵੀ ਨਹੀਂ, ਪਾਰਟੀ ਦਾ ਜਿਹੜਾ ਕੱਦ ਹੈ, ਪਾਰਟੀ ਦੀ ਜਿਹੜੀ ਵੋਟ ਸ਼ੇਅਰ ਹੈ, ਉਹ ਬਹੁਤ ਤਿੰਨ ਗੁਣਾ ਵਧਿਆ ਸਾਡਾ।
ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੇ ਅਸਤੀਫੇ ਨੂੰ ਲੈ ਕੇ ਅਟਕਲਾਂ ਦੇ ਵਿਚਾਲੇ ਇਸ ਵਕਤ ਸਾਡੇ ਨਾਲ ਸੀਨੀਅਰ ਆਗੂ ਜਿਹੜੇ ਬੀਜੇਪੀ ਦੇ ਫਤਿਹਜੰਗ ਬਾਜਵਾ ਜੁੜ ਚੁੱਕੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਬਾਬਤ ਦੇ ਉੱਤੇ ਕਿ ਵਾਕਈ ਹੀ ਸੁਨੀਲ ਕੁਮਾਰ ਜਾਖੜ ਉਹਨਾਂ ਵੱਲੋਂ ਆਪਣੇ ਅਸਤੀਫੇ ਦੀ ਪੇਸ਼ਕਸ਼ ਕੀਤੀ ਗਈ ਹੈ ਜਾਂ ਨਹੀਂ। ਤਾਂ ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ। ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਇਹ ਜਾਣਾਂਗੇ ਕਿ ਜੋ ਅੱਜ ਸਵੇਰ ਤੋਂ ਹੀ ਖਬਰ ਨਸ਼ਰ ਹੋ ਰਹੀ ਹੈ ਕਿ ਭਾਜਪਾ ਦੇ ਪੰਜਾਬ ਪ੍ਰਧਾਨ ਉਹਨਾਂ ਵੱਲੋਂ ਪਿੱਛੇ ਅਸਤੀਫੇ ਦੀ ਪੇਸ਼ਕਸ਼ ਹੈ ਜਿਹੜੀ ਆ ਉਹ ਰੱਖੀ ਗਈ ਹੈ, ਕੀ ਆਖਿਰ ਇਸ ਪਿੱਛੇ ਸੱਚਾਈ ਕੀ ਹੈ?
ਦੇਖੋ, ਬਿਲਕੁਲ ਬੇਬੁਨਿਆਦ ਇਹ ਗੱਲਾਂ ਨੇ, ਇਹ ਸਾਰੇ ਕਿਆਫੇ ਲਾਏ ਜਾ ਰਹੇ ਆ। ਤੁਸੀਂ ਕੀ ਸੁਨੀਲ ਜਾਖੜ ਜੀ ਦਾ ਜੇ ਅਸਤੀਫਾ ਦਿੱਤਾ ਹੁੰਦਾ ਜਾਂ ਇਹੋ ਜਿਹੀ ਕੋਈ ਖਬਰ ਹੁੰਦੀ ਤੇ ਉਹ ਪਾਰਟੀ ਵੱਲੋਂ ਆਣੀ ਸੀਗੀ। ਇਦਾਂ ਤਾਂ ਕੋਈ ਨਹੀਂ ਹੁੰਦਾ ਵੀ ਅਸਤੀਫਾ ਦੇ ਕੇ ਤੇ ਬੰਦਾ ਕਹੇ ਜੀ ਮੈਂ ਅਸਤੀਫਾ ਦੇ ਦਿੱਤਾ, ਇਹ ਹੋ ਨਹੀਂ ਸਕਦਾ। ਬੜੇ ਸੁਲਝੇ ਹੋਏ, ਇਮਾਨਦਾਰ, ਚੰਗੇ ਲੀਡਰ ਨੇ। ਸੋ ਸੁਨੀਲ ਜਾਖੜ ਹੋਰਾਂ ਦਾ ਅਸਤੀਫਾ ਦੇਣਾ, ਮੈਂ ਕਹਿੰਦਾ ਵੀ ਬਿਲਕੁਲ ਇੱਕ ਆਪੋਜੀਸ਼ਨ ਵਾਲੀ ਪਾਰਟੀ ਦੇ ਲੋਕਾਂ ਦਾ ਇੱਕ ਸ਼ੜਯੰਤਰ ਛੱਡਿਆ ਗਿਆ ਵੀ ਸੁਨੀਲ ਜਾਖੜ ਜੀ ਬੀਜੇਪੀ ਨੂੰ ਛੱਡ ਗਏ ਨੇ। ਸਵਾਲ ਹੀ ਪੈਦਾ ਨਹੀਂ ਹੋ ਸਕਦਾ। 2 ਦਿਨ ਪਹਿਲੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ ਔਰ ਮੈਂਬਰਸ਼ਿਪ ਡਰਾਈਵ ਦੇ ਉੱਤੇ ਅਸੀਂ ਸਾਰਾ ਉਸ ਦੇ ਬਾਰੇ ਡਿਸਕਸ ਕੀਤਾ ਵੀ ਪੰਜਾਬ ਨੂੰ ਕਿੱਦਾਂ ਚਲਾਉਣਾ ਹੈ, ਕਿੰਨੀ ਮੈਂਬਰਸ਼ਿਪ ਹੋ ਰਹੀ ਹੈ। ਤੇ ਜੇਕਰ ਉਹਨਾਂ ਦਾ ਅਸਤੀਫੇ ਵਾਲੀ ਗੱਲ ਹੁੰਦੀ ਤੇ ਉਹ ਅਗਲੇ ਦਾ ਇੰਟਰਸਟ ਹੀ ਕਿਉਂ ਹੁੰਦਾ ਜੀ? ਸੋ ਇਹ ਗੱਲਾਂ ਸਿਰਫ ਬੇਬੁਨਿਆਦ ਗੱਲਾਂ ਨੇ, ਉਡਾਈ ਹੋਈ ਕਿਸੇ ਦੀ ਖਬਰ ਹੈ, ਇਸ ਦੇ ਵਿੱਚ ਕੋਹਾਂ ਦੂਰ ਤੱਕ ਕੋਈ ਸੱਚਾਈ ਨਹੀਂ ਹੈਗੀ।
ਕਹਿੰਦੇ ਜੁਲਾਈ ਮਹੀਨੇ ਤੋਂ ਹੀ ਉਹ ਲਗਾਤਾਰ ਕਹਿ ਰਹੇ ਨੇ ਕਿ ਮੈਂ ਆਪਣੀ ਪ੍ਰਧਾਨਗੀ ਛੱਡਣ ਨੂੰ ਤਿਆਰ ਹਾਂ, ਕੋਈ ਕਿਸੇ ਹੋਰ ਨੂੰ ਅੱਗੇ ਲਾਇਆ ਜਾਵੇ, ਅਸੀਂ ਪ੍ਰਧਾਨਗੀ ਦੇ ਉਹਨਾਂ ਦੀ ਰਹਿਨੁਮਾਈ ਹੇਠ ਰੱਖ ਕੇ ਕੰਮ ਕਰਾਂਗੇ, ਬੀਜੇਪੀ ਦੇ ਵਿੱਚ ਤਾਂ ਰਹਿਣਗੇ ਹੀ, ਲੇਕਿਨ ਪ੍ਰਧਾਨਗੀ ਛੱਡਣ ਦੀ ਪੇਸ਼ਕਸ਼ ਉਹਨਾਂ ਨੇ ਪਹਿਲਾਂ ਵੀ ਕੀਤੀ ਕਹਿੰਦੇ, ਜੋ ਸੋਰਸਿਸ ਜਾਣਕਾਰੀ ਦੇ।
ਦੇਖੋ, he is a very seasoned political leader. Reason ਕੀ ਹੈ ਵੀ ਜਦੋਂ ਲੋਕ ਸਭਾ ਦੇ ਵਿੱਚ ਬੀਜੇਪੀ ਨੂੰ ਪੰਜਾਬ ਦੇ ਵਿੱਚ ਕੋਈ ਸੀਟ ਜਿੱਤਣ ਲਈ ਨਹੀਂ ਆਈ ਤੇ ਉਹਨਾਂ ਨੇ ਉਸ ਵਕਤ ਇਹ ਪੇਸ਼ਕਸ਼ ਕੀਤਾ ਵੀ ਅਸੀਂ ਜਿਹੜਾ ਹੈਗਾ ਵੀ ਮੈਂ ਰਿਜ਼ਾਈਨ ਕਰਨਾ ਚਾਹੁੰਦਾ, ਕਿਉਂਕਿ ਮੈਂ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣਾ ਵੀ ਜਿਹੜੀ ਹੈ ਬੀਜੇਪੀ ਨੂੰ ਜੇ ਟਿਕਟ ਨਹੀਂ ਆਈ ਤੇ ਮੇਰਾ ਜ਼ਿੰਮੇਵਾਰੀ ਬਣਦੀ ਹੈ ਤੇ ਮੈਂ ਸਟੈਪ ਡਾਊਨ ਕਰਨਾ ਚਾਹੁੰਦਾ। ਉਸ ਵਕਤ ਵੀ ਪਾਰਟੀ ਨੇ ਇੱਕ ਗੱਲ ਕਹੀ ਵੀ ਦੇਖੋ, ਅਸੀਂ ਪੰਜਾਬ ਵਿੱਚ 6.5% ਤੇ 6.6% ਸਾਨੂੰ ਵਿਧਾਨ ਸਭਾ 'ਚ 22 ਚ ਆਈਆਂ ਨੇ। ਅੱਜ ਅਸੀਂ 18.5% ਉੱਤੇ ਆ, 18.6 ਸਾਡਾ ਅੱਜ ਸਾਨੂੰ ਲੋਕਾਂ ਦੀ ਵੋਟ ਸ਼ੇਅਰ, ਬੈਂਕ ਸ਼ੇਅਰ ਮਿਲਿਆ। ਤੋ ਤੁਹਾਡਾ you have done a tremendous job ਔਰ ਤੁਸੀਂ ਬਹੁਤ ਅੱਛਾ ਚਲਾਈ ਹੈ ਪਾਰਟੀ ਨੂੰ ਤੇ ਤੁਸੀਂ ਪਾਰਟੀ 'ਚ ਬਣੇ ਰਹੋ, ਇਹੋ ਜਿਹੀ ਕੋਈ ਗੱਲ ਨਹੀਂ, ਹੁੰਦਾ ਹੀ ਹੈ। ਜੇ ਮੈਂ ਵੀ ਸੁਭਾਵਕ ਉਹਨਾਂ ਦੀ ਜਗ੍ਹਾ ਕਿਤੇ ਇਹੋ ਜਿਹੀ ਸਿਚੁਏਸ਼ਨ ਤੇ ਹੁੰਦਾ ਤੇ ਮੈਂ ਸਮਝਦਾ ਵੀ ਪਾਰਟੀ ਵੀ ਮੈਂ ਆਪਣਾ ਅਸਤੀਫਾ ਦੇਵਾਂ, ਤਾਂ ਪਾਰਟੀ ਨੇ ਇਸ ਨੂੰ ਸਮਝਿਆ ਵੀ ਨਹੀਂ, ਪਾਰਟੀ ਦਾ ਜਿਹੜਾ ਕੱਦ ਹੈ, ਪਾਰਟੀ ਦੀ ਜਿਹੜੀ ਵੋਟ ਸ਼ੇਅਰ ਹੈ, ਉਹ ਬਹੁਤ ਤਿੰਨ ਗੁਣਾ ਵਧਿਆ ਸਾਡਾ।
ਬਾਜਵਾ ਸਾਹਿਬ, ਇਹ ਮੰਨਦੇ ਹੋ ਕਿ ਸੁਨੀਲ ਕੁਮਾਰ ਜਾਖੜ ਦੀ ਪ੍ਰਧਾਨਗੀ ਹੇਠ ਹੀ ਵੋਟ ਸ਼ੇਅਰ ਜਿਹੜਾ ਬੀਜੇਪੀ ਦਾ ਵਧਿਆ?
ਇਹ ਸਾਰੀ ਕਲੈਕਟਿਵ ਸਾਰਿਆਂ ਦਾ ਹੁੰਦਾ ਹੈ। ਇਹ ਨਹੀਂ ਵੀ ਇੱਕ ਬੰਦੇ ਦੇ ਆਉਣ ਨਾਲ ਉਹ ਸ਼ੇਅਰ ਵੱਧਦਾ ਹੈ, ਕਲੈਕਟਿਵ ਸਾਰਿਆਂ ਦਾ ਜ਼ੋਰ ਹੁੰਦਾ। ਪਾਰਟੀ ਲਈ ਹਰ ਇੱਕ ਨੇ ਜ਼ੋਰ ਲਾਇਆ ਔਰ ਪਾਰਟੀ ਦੀ ਜਿਹੜੀ ਹੈ 3 ਟਾਈਮ ਜਿਹੜੀ ਹੈ ਗਰੋਥ ਵਧੀ ਹੈ ਪੰਜਾਬ ਦੇ ਵਿੱਚ ਔਰ ਅਗਾਂਹ ਵਧੇਗੀ। ਸਿਰਫ ਜਿਹੜਾ ਕਿਸਾਨੀ ਦੇ ਲਈ ਕੋਈ ਇੱਕ ਇਹੋ ਜਿਹਾ ਪਰਸੈਪਸ਼ਨ ਲੋਕਾਂ ਨੇ ਬਣਾਇਆ ਪੰਜਾਬ ਦੇ ਵਿੱਚ ਵੀ ਬੀਜੇਪੀ ਜਿਹੜੀ ਹੈ ਕਿਸਾਨੀ ਦੇ ਪੱਖ 'ਚ ਨਹੀਂ ਹੈਗੀ, that is all wrong. ਔਰ ਜਿੰਨਾ ਕਿਸਾਨਾਂ ਲਈ ਇਸ ਵਕਤ ਸਾਡੀ ਸਰਕਾਰ ਕਰ ਰਹੀ ਹੈ ਸੈਂਟਰ ਦੀ, ਕਿਸੇ ਨੇ ਵੀ ਨਹੀਂ ਕੀਤਾ। ਔਰ ਤੁਸੀਂ ਦੇਖਿਆ ਵੀ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੌਹਾਨ ਜੀ ਅੱਜ ਤੋਂ 3 ਦਿਨ ਪਹਿਲੇ ਸਾਰੇ ਕਿਸਾਨ ਲੀਡਰਸ ਦੇ ਨਾਲ ਉਹਨਾਂ ਦੀ ਮੀਟਿੰਗ ਵੀ ਹੋਈ ਹੈ। ਤੋ ਇਹੋ ਜਿਹੀ ਗੱਲ ਬਿਲਕੁਲ ਹੀ ਨਹੀਂ। ਇਹ ਇੱਕ ਕਿਉਂਕਿ ਇਲੈਕਸ਼ਨ ਚੱਲ ਰਹੀ ਹੈ ਹਰਿਆਣੇ ਦੇ ਵਿੱਚ, ਇਲੈਕਸ਼ਨ ਚੱਲ ਰਹੀ ਜੰਮੂ ਕਸ਼ਮੀਰ ਵਿੱਚ, ਤੇ ਆਪੋਜੀਸ਼ਨ ਹਮੇਸ਼ਾ ਕਿਸੇ ਨਾ ਕਿਸੇ ਇਹੋ ਜਿਹੀ ਚਾਲ ਤੇ ਬੈਠਾ ਹੁੰਦਾ ਵੀ ਅਸੀਂ ਇਹੋ ਜਿਹੀ ਗੱਲ ਅਫਵਾਹ ਉਡਾਈਏ ਜਿਹਦੇ ਨਾਲ ਜਿਹੜੀ ਮੇਜਰ ਪਾਰਟੀ ਹੈ ਉਹਨੂੰ ਇਫੈਕਟ ਹੋਏ। ਸੋ ਇਹਦੇ ਵਿੱਚ ਕੋਈ ਸੱਚਾਈ ਨਹੀਂ। ਜਾਖੜ ਸਾਹਿਬ ਨਾਲ ਮੈਂ ਤੁਹਾਨੂੰ ਦੱਸਿਆ ਵੀ ਪਰਸੋਂ ਬੈਠ ਕੇ ਅਸੀਂ ਸਾਰਾ ਡਿਸਕਸ ਕੀਤਾ ਔਰ ਮੈਨੂੰ ਇਹੋ ਜਿਹੀ ਕੋਈ ਗੱਲ ਨਹੀਂ ਲੱਗਦੀ ਵੀ ਜਿੱਥੇ ਜਾਖੜ ਸਾਹਿਬ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਤੇ ਕਿਉਂ ਦੇਣ।
ਬਾਜਵਾ ਸਾਹਿਬ, ਅਫਵਾਹਾਂ ਇਸ ਕਰਕੇ ਜਿਹੜੀਆਂ ਜ਼ਿਆਦਾ ਤੇਜ਼ ਹੋ ਜਾਂਦੀਆਂ ਨੇ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਉਹ ਕਿਸੇ ਵੀ ਮੀਟਿੰਗ ਦਾ ਹਿੱਸਾ ਨਹੀਂ ਬਣ ਰਹੇ। ਇਸ ਤੋਂ ਪਹਿਲਾਂ 15 ਅਗਸਤ ਨੂੰ ਉਹਨਾਂ ਵੱਲੋਂ ਇੱਕ ਝੰਡਾ ਫਹਿਰਾਉਣ ਦਾ ਜਿਹੜਾ ਇੱਕ ਮੈਸੇਜ ਕਨਵੇ ਕੀਤਾ ਗਿਆ ਸੀ, ਲੇਕਿਨ ਝੰਡਾ ਜਿਹੜਾ ਫਤਿਹਜੰਗ ਬਾਜਵਾ ਵੱਲੋਂ ਫਹਿਰਾਇਆ ਗਿਆ। ਤਾਂ ਇਸ ਤੋਂ ਬਾਅਦ ਦੇ ਵਿੱਚ ਕਾਫੀ ਕਿਆਸਰਾਈਆਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆਈਆਂ, ਜਿਸ ਤੋਂ ਬਾਅਦ ਵਿੱਚ ਇਹਨਾਂ ਅਫਵਾਹਾਂ ਨੇ ਹੁਣ ਇੰਨਾ ਕੁ ਰੂਪ ਧਾਰਨ ਕੀਤਾ ਹੈ ਕਿ ਇਸ ਵਕਤ ਇਹੀ ਖਬਰ ਚੱਲ ਰਹੀ ਹੈ ਕਿ ਪੇਸ਼ਕਸ਼ ਜਿਹੜੀ ਹੈ ਇੱਕ ਵਾਰੀ ਫੇਰ ਅਸਤੀਫੇ ਦੀ ਜਿਹੜੀ ਹੈ ਸੁਨੀਲ ਕੁਮਾਰ ਜਾਖੜ ਉਹਨਾਂ ਵੱਲੋਂ ਕਰ ਦਿੱਤੀ ਗਈ ਹੈ।
ਦੇਖੋ, ਇਹ ਤੁਹਾਨੂੰ ਸ਼ਾਇਦ ਇਹ ਨਹੀਂ ਪਤਾ ਵੀ ਉਹਨਾਂ ਦੀ ਵਾਈਫ ਕੁਝ ਠੀਕ ਨਹੀਂ ਸੀਗੇ ਤੇ ਉਹ ਸਵਿਟਜ਼ਰਲੈਂਡ ਗਏ ਸੀ। ਉਹਨਾਂ ਦਿਨਾਂ 'ਚ ਪਾਰਟੀ ਲੀਡਰਸ਼ਿਪ ਨੂੰ ਦੱਸ ਕੇ ਗਏ ਨੇ ਤੇ ਜੇ ਉਹ ਮਹੀਨਾ ਸਵਾ ਮਹੀਨਾ ਉਹ ਬਾਹਰ ਰਹੇ ਨੇ ਤੇ ਉਹਦੇ ਵਿੱਚ ਆਪਾਂ ਕਿਆਸ ਅਰਾਈਆਂ ਲਾਈ ਜਾਈਏ ਵੀ ਜੀ ਉਹ ਇਸ ਕਰਕੇ ਪਾਰਟੀ ਦੀ ਹਫਤਾ 10 ਦਿਨ ਪਹਿਲੇ ਮੀਟਿੰਗ ਸੀ, ਉਹ 'ਚ ਵੀ ਆਏ ਨੇ। ਲੁਧਿਆਣੇ ਵੀ ਮੀਟਿੰਗ ਵੱਡੀ ਹੋਈ ਸੀ, ਉਹ 'ਚ ਵੀ ਪਾਰਟੀ ਦੇ ਗਏ ਨੇ। ਸੋ ਇਹ ਕਿਤੇ ਵੀ ਨਹੀਂ, ਇਹ ਸਿਰਫ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਨੇ ਉਹਨਾਂ ਦਾ ਇੱਕ ਛੱਡਿਆ ਹੋਇਆ ਸ਼ਗੂਫਾ ਹੈ ਵੀ ਜੀ ਸੁਨੀਲ ਜਾਖੜ ਰਿਜ਼ਾਈਨ ਕਰ ਗਿਆ ਜੀ। ਸਵਾਲ ਹੀ ਪੈਦਾ ਨਹੀਂ, ਕਿਉਂ ਕਰਨਗੇ?
ਮੰਨ ਲਓ ਕਿ 1% ਜੇ ਉਹਨਾਂ ਨੇ ਕੋਈ ਆਪਣੀ ਪੇਸ਼ਗੋਈ ਕੀਤੀ ਵੀ ਹੈ ਰਿਜ਼ਾਈਨ ਦੀ, ਕੀ ਤੁਹਾਨੂੰ ਲੱਗਦਾ ਕਿ ਇਸ ਨਾਲ ਆਉਣ ਵਾਲੇ ਜਿਹੜੀਆਂ ਪੰਚਾਇਤੀ ਚੋਣਾਂ ਦੇ ਵਿੱਚ ਇਫੈਕਟ ਪਏਗਾ, ਬੀਜੇਪੀ ਨੂੰ ਕੁਝ ਡੈਂਟ ਪਏਗਾ?
ਦੇਖੋ, ਜੇ ਆਪਾਂ ਇਹ ਗੱਲ ਕਰੀਏ ਵੀ ਜਿਹੜੀਆਂ ਪੰਚਾਇਤੀ ਚੋਣਾਂ ਦਾ ਇਹ ਤੇ ਅਸਰ ਹੋਏਗਾ, ਬਿਲਕੁਲ ਕੋਈ ਨਹੀਂ। ਪੰਚਾਇਤੀ ਚੋਣਾਂ ਪਿੰਡਾਂ ਦੀਆਂ ਉਸ ਨਬਜ਼ ਤੇ ਆਸਥਾ ਨਾਲ ਜੁੜੀਆਂ ਹੁੰਦੀਆਂ ਨੇ, ਜਿਹਦਾ ਕੋਈ ਸਟੇਟ ਦੀ ਲੀਡਰਸ਼ਿਪ ਦੇ ਬਾਰੇ ਕੀ ਕੋਈ ਪੋਲੀਟੀਕਲ ਪਾਰਟੀ ਕੀ ਕਰ ਰਹੀ ਹੈ ਉਸ ਦਾ ਬਹੁਤਾ ਅਸਰ ਨਹੀਂ ਹੁੰਦਾ। ਬਟ ਯੈਸ, ਪਾਰਟੀ ਕਾਡਰ ਦੇ ਵਿੱਚ ਇਸ ਚੀਜ਼ ਦੀ ਜ਼ਰੂਰ ਥੋੜੀ ਜਿਹੀ ਮਾਯੂਸੀ ਆਂਦੀ ਹੈ ਜਦੋਂ ਇੱਕ ਉਹਨਾਂ ਦਾ ਪ੍ਰਧਾਨ ਆਲ ਆਫ ਅ ਸਡਨ ਜੇ ਕੋਈ ਰਿਜ਼ਾਈਨ ਕਰਦਾ। ਪਰ ਇਹੋ ਜਿਹੀ ਗੱਲ ਹੈ ਨਹੀਂ, ਨਾ ਇਸ ਕਿਸਮ ਦਾ ਕੋਈ 1% ਸੱਚ ਵੀ ਹੈ। ਹੁੰਦਾ ਤੇ ਮੈਂ ਜ਼ਰੂਰ ਤੁਹਾਡੇ ਕੈਮਰੇ ਤੇ ਦੱਸਦਾ ਵੀ ਹਾਂਜੀ ਕੋਈ ਗੱਲਬਾਤ ਹੈ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ।
ਨੋਮੀਨੇਸ਼ਨ ਸ਼ੁਰੂ ਹੋ ਚੁੱਕੇ ਨੇ, ਬੀਜੇਪੀ ਨੇ ਪੂਰੀ ਤਿਆਰੀ ਕਰ ਲਿੱਤੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ।
ਦੇਖੋ, ਪੰਚਾਇਤੀ ਚੋਣਾਂ ਦੇ ਵਿੱਚ ਇਸ ਵੇਲੇ ਉਹ ਧਾਂਦਲੀਆਂ ਮਚਾਈਆਂ ਜਾ ਰਹੀਆਂ ਨੇ। ਜਿਹੜੀ ਪਾਰਟੀ ਇਨ ਪਾਵਰ ਹੈਗੀ ਹੈ, ਉਹ ਬੀਡੀਓਜ਼ ਨੇ ਸਾਰੀਆਂ ਲਿਸਟਾਂ ਜਿਹੜੀਆਂ ਪੰਚਾਇਤ ਦੇ ਜਿਹੜੇ ਉਹਨਾਂ ਨੇ ਵਾਰਡਸ ਦੇ ਵਿੱਚ ਜਿਹੜੀਆਂ ਜਿਸ ਤਰੀਕੇ ਨਾਲ ਬਣਾਇਆ ਹੈ, ਉਹ ਅਜੇ ਤੱਕ ਜਨਤਕ ਨਹੀਂ ਕੀਤੀਆਂ, ਲੋਕਾਂ ਨੂੰ ਦਿੱਤੇ ਨਹੀਂ, ਤਾਂ ਕਿ ਲੋਕ ਪਿੰਡਾਂ 'ਚ ਹਲਚਲ ਹੀ ਮਚੀ ਪਈ ਹੈ। ਔਰ ਉਹਦੇ ਵਿੱਚ ਕਰ ਕੀ ਰਹੇ ਨੇ, ਇੱਕ ਹਦਾਇਤ ਕੀਤੀ ਗਈ ਹੈ ਬੀਡੀਓ ਨੂੰ ਵੀ ਤੁਸੀਂ ਜਿਹੜਾ ਚੁੱਲ੍ਹਾ ਟੈਕਸ ਹੈ ਉਹ ਸਰਟੀਫਿਕੇਟ ਐਨਓਸੀ ਜਿਹੜੀ ਹੈ ਤੁਸੀਂ ਲੋਕਾਂ ਨੂੰ ਨਹੀਂ ਦੇਣੀ। ਜਿਹੜੇ ਇਹਨਾਂ ਦੇ ਪਾਰਟੀ ਦੇ ਹੋਣਗੇ ਸਿਰਫ ਉਹਨਾਂ ਕੋਲ ਉਹਦੀ ਐਨਓਸੀ ਹੋਏਗੀ, ਦੂਜਾ ਖੜਾ ਨਹੀਂ ਹੋ ਸਕੇਗਾ, ਕਿਉਂਕਿ ਇਹ ਮੈਂਡੇਟਰੀ ਹੁੰਦੀ ਹੈ ਪੰਚਾਇਤ ਦੀ ਇਲੈਕਸ਼ਨ ਵਿੱਚ, ਚਾਹੇ ਤੁਸੀਂ ਮੈਂਬਰ ਬਣਨਾ ਜਾਂ ਤੁਸੀਂ ਸਰਪੰਚ ਬਣਨਾ, ਤੇ ਤੁਹਾਨੂੰ ਉਹ ਪਰਚੀ ਜਿਹੜੀ ਹੈ ਉਹ ਸੈਕਟਰੀ ਤੇ ਬੀਡੀਓ ਦੀ ਮੋਹਰ ਲੱਗਦੀ ਹੈ, ਫਿਰ ਉਹ ਤੁਸੀਂ ਆਪਣੇ ਨੋਮੀਨੇਸ਼ਨ ਭਰਦੇ ਹੋ। ਤੇ ਉਹ ਇਹਨਾਂ ਨੇ ਹਦਾਇਤ ਕੀਤੀ ਹੈ। ਮੈਨੂੰ ਪਿੰਡਾਂ ਦੇ ਵਿੱਚੋਂ ਤਕਰੀਬਨ ਰੋਜ਼ 20-25 ਫੋਨ ਆਉਂਦੇ ਨੇ, ਜਿਹੜੇ ਆਊਟਗੋਇੰਗ ਹੁਣ ਸਰਪੰਚ ਸੀਗੇ ਸ਼੍ਰੀ ਹਰਗੋਬਿੰਦਪੁਰ, ਕਾਦੀਆਂ, ਬਟਾਲਾ ਤੇ ਸਾਰਿਆਂ ਦੇ ਇਲਾਕੇ ਦੇ are worried ਵੀ ਜੀ ਇਹ ਪਾਰਟੀ ਇਦਾਂ ਕਦੀ ਹੋਇਆ ਨਹੀਂ, ਪਰ ਜਿਸ ਤਰੀਕੇ ਨਾਲ ਇਹ ਜਿਹੜੀ ਆਪਣੇ ਆਪ ਨੂੰ ਕਹਿੰਦੀ ਜੀ ਅਸੀਂ ਬੜੇ ਇਮਾਨਦਾਰ ਆ ਜੀ, ਅਸੀਂ ਫਲਾਣਾ ਹੈ ਜੀ, ਢਿਮਕੜਾ ਹੈ, ਜਿੰਨੀ ਧਾਂਦਲੀ ਔਰ ਜਿੰਨਾ ਪੋਲਿਟਿਕਸ ਦਾ ਇਹ ਦੁਰਵਰਤੋਂ ਕਰ ਰਹੇ ਨੇ, ਕੋਈ ਨਾ ਕਿਸੇ ਨੇ ਕੀਤੀ, ਨਾ ਕੋਈ ਸੋਚ ਸਕਦਾ।
ਠੀਕ ਹੈ, ਤਾਂ ਫਤਿਹਜੰਗ ਬਾਜਵਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਤਮਾਮ ਗੱਲਾਂ ਦੇ ਉੱਤੇ ਜਿਹੜਾ ਇੱਕ ਵਾਰੀ ਫਿਰ ਚਾਨਣਾ ਪਾਉਂਦੇ ਹੋਇਆ ਕਿਹਾ ਹੈ ਕਿ ਸੁਨੀਲ ਕੁਮਾਰ ਜਾਖੜ ਉਹਨਾਂ ਦੇ ਅਸਤੀਫੇ ਦੀ ਜਿਹੜੀ ਖਬਰ ਉਹ ਬਿਲਕੁਲ ਵਿਰੋਧੀਆਂ ਦਾ ਫੈਲਾਇਆ ਹੋਇਆ ਇੱਕ ਝੂਠ ਹੈ। ਤਾਂ ਫਿਲਹਾਲ ਇਸ ਖਬਰ ਦੇ ਵਿੱਚ ਕਿੰਨੀ ਸੱਚਾਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰਤੀਕਰਮ ਇਸ ਦੇ ਉੱਤੇ ਰਹਿੰਦੇ ਨੇ, ਇਹ ਦੇਖਣੇ ਬੜੇ ਅਹਿਮ ਰਹਿਣਗੇ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.